ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪ੍ਰਾਰਥਨਾ ਦੀ ਅਸਲ ਮਹੱਤਤਾ, ਯਾਕੂਬ ਅਧਿਆਇ 5 ਉਹਦੀ 16 ਆਇਤ। ਇਸ ਲਈ ਤੁਸੀਂ ਆਪੋ ਵਿੱਚ ਹੀ ਆਪਣਿਆਂ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਏ ਲਈ ਪ੍ਰਾਰਥਨਾ ਕਰੋ ਭਈ ਤੁਸੀਂ ਨਰੋਏ ਹੋ ਜਾਓ। ਧਰਮੀ ਪੁਰਖ ਦੀ ਬੇਨਤੀ ਤੋਂ ਬਹੁਤ ਅਸਰ ਹੁੰਦਾ ਹੈ। ਮੇਰੇ ਪਿਆਰਿਓ, ਬਾਈਬਲ ਵਿੱਚ ਲਿਖਿਆ ਹੈ ਕਿ ਜਦੋਂ ਮਿਸਰ ਦੇ ਰਾਜੇ ਨੇ ਸਖਤ ਕੰਮ ਕਰਕੇ ਇਸਰਾਈਲੀਆਂ ਉੱਤੇ ਮੁਸੀਬਤ ਲਿਆਂਦੀ, ਤਾਂ ਉਹਨਾਂ ਨੂੰ ਪਰਮੇਸ਼ਰ ਦੀ ਭਵਿੱਖਬਾਣੀ ਯਾਦ ਆਈ ਕਿ ਪਰਮੇਸ਼ਰ ਨੇ ਕਿਹਾ ਸੀ ਕਿ ਮੈਂ 400 ਸਾਲਾਂ ਬਾਅਦ ਆਪਣੇ ਲੋਕਾਂ ਨੂੰ ਮਿਸਰ ਤੋਂ ਛੁਡਾਵਾਂਗਾ, ਅਤੇ ਉਹ ਪਰਮੇਸ਼ਰ ਅੱਗੇ ਗਏ ਅਤੇ ਪ੍ਰਾਰਥਨਾ ਕਰਨ ਲੱਗੇ। ਫਿਰ 430 ਸਾਲ ਬੀਤ ਗਏ ਅਤੇ ਭਵਿੱਖਬਾਣੀ ਪੂਰੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਕੋਈ ਵੀ ਭਵਿੱਖਬਾਣੀ ਆਪਣੇ ਆਪ ਪੂਰੀ ਨਹੀਂ ਹੁੰਦੀ ਜਦੋਂ ਤੱਕ ਉਸ ਭਵਿੱਖਬਾਣੀ ਬਾਰੇ ਪ੍ਰਾਰਥਨਾ ਨਹੀਂ ਕੀਤੀ ਜਾਂਦੀ। ਇਸੇ ਲਈ ਪ੍ਰੇਰਿਤ ਪੌਲੁਸ ਨੇ ਵੀ ਆਪਣੇ ਆਤਮਿਕ ਪੁੱਤਰ ਤਿਮੋਥਿਉਸ ਨੂੰ ਵੀ ਕਿਹਾ ਕਿ ਉਹ ਉਸ ਬਾਰੇ ਕੀਤੀਆਂ ਗਈਆਂ ਭਵਿੱਖਬਾਣੀਆਂ ਲਈ ਚੰਗੀ ਲੜਾਈ ਲੜੇ। ਇਸ ਦਾ ਮਤਲਬ ਹੈ ਕਿ ਭਵਿੱਖਬਾਣੀਆਂ ਆਪਣੇ ਆਪ ਸੱਚ ਨਹੀਂ ਹੁੰਦੀਆਂ ਜਦੋਂ ਤੱਕ ਉਹਨਾਂ ਲਈ ਨਹੀਂ ਲੜਿਆ ਜਾਂਦਾ, ਕਿਉਂਕਿ ਸਾਡੀ ਲੜਾਈ ਦੁਨੀਆ ਦੇ ਵਿਰੁੱਧ ਨਹੀਂ ਹੈ, ਧਰਮ ਦੇ ਵਿਰੁੱਧ ਨਹੀਂ, ਸਗੋਂ ਸ਼ੈਤਾਨ ਦੇ ਵਿਰੁੱਧ ਹੈ। ਇਸੇ ਲਈ ਵਚਨ ਕਹਿੰਦਾ ਹੈ ਕਿ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਅਤੇ ਸਾਡੇ ਬਾਰੇ ਕੀਤੀਆਂ ਗਈਆਂ ਭਵਿੱਖਬਾਣੀਆਂ ਲਈ ਲੜਨਾ ਚਾਹੀਦਾ ਹੈ। ਪਿਆਰਿਓ, ਏਲੀਆ ਵੀ ਸਾਡੇ ਵਾਂਗ ਦੁੱਖ ਝੱਲਣ ਵਾਲਾ ਆਦਮੀ ਸੀ। ਅੱਜ ਲੋਕ ਉਹਨਾਂ ਬਾਰੇ ਸੋਚਦੇ ਹਨ ਜਿਨ੍ਹਾਂ ਰਾਹੀਂ ਚਮਤਕਾਰ ਹੁੰਦੇ ਹਨ ਕਿ ਇਹ ਵਿਅਕਤੀ ਸਵਰਗ ਤੋਂ ਉਤਰਿਆ ਹੈ। ਇਸ ਲਈ ਜਦੋਂ ਉਹ ਪ੍ਰਾਰਥਨਾ ਕਰਦਾ ਹੈ ਅਤੇ ਪ੍ਰਚਾਰ ਕਰਦਾ ਹੈ ਤਾਂ ਲੰਗੜੇ ਤੁਰਦੇ ਹਨ। ਜੇਕਰ ਤੁਹਾਡੀ ਅੱਜ ਦੀ ਜ਼ਿੰਦਗੀ ਦੀ ਤੁਲਨਾ ਏਲੀਆ ਦੇ ਜੀਵਨ ਨਾਲ ਕੀਤੀ ਜਾਵੇ ਤਾਂ ਇਸ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਏਲੀਆ ਦੇ ਜੀਵਨ ਵਿੱਚ ਵੀ ਖੁਸ਼ੀਆਂ ਅਤੇ ਦੁੱਖ ਸਨ। ਇਸੇ ਤਰ੍ਹਾਂ ਅੱਜ ਤੁਹਾਡੀ ਜ਼ਿੰਦਗੀ ਵਿੱਚ ਹੋ ਸਕਦਾ ਹੈ। ਪਰ ਜਦੋਂ ਏਲੀਆ ਨੇ ਪ੍ਰਾਰਥਨਾ ਕੀਤੀ ਕਿ ਮੀਂਹ ਨਾ ਪਵੇ ਤਾਂ ਮੀਂਹ ਨਹੀਂ ਪਿਆ, ਕਿਉਂਕਿ ਇਹ ਵਚਨ ਵਿੱਚ ਲਿਖਿਆ ਹੈ ਕਿ ਇੱਕ ਧਰਮੀ ਵਿਅਕਤੀ ਦੀ ਪ੍ਰਾਰਥਨਾ ਦੇ ਪ੍ਰਭਾਵ ਨਾਲ ਬਹੁਤ ਕੁਝ ਹੋ ਸਕਦਾ ਹੈ। ਇਸ ਲਈ ਮੇਰੇ ਪਿਆਰਿਓ, ਅੱਜ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਕੋਈ ਵੀ ਦੁੱਖ ਅਤੇ ਖੁਸ਼ੀ ਕਿਉਂ ਨਾ ਹੋਵੇ, ਤੁਹਾਨੂੰ ਪਰਮੇਸ਼ਰ ਦੇ ਵਚਨ ਵਿੱਚ ਵਿਸ਼ਵਾਸ ਕਰਨਾ ਚਾਹੀਦਾ ਹੈ ਅਤੇ ਪ੍ਰਾਰਥਨਾ ਕਰਨੀ ਚਾਹੀਦੀ ਹੈ ਤਾਂ ਜੋ ਪਰਮੇਸ਼ਰ ਤੁਹਾਨੂੰ ਬੰਧਨਾਂ ਤੋਂ, ਗੁਲਾਮੀ ਤੋਂ ਮੁਕਤ ਕਰ ਸਕੇ ਅਤੇ ਬਾਈਬਲ ਵਿੱਚ ਤੁਹਾਡੇ ਲਈ ਲਿਖੀਆਂ ਭਵਿੱਖਬਾਣੀਆਂ ਨੂੰ ਪੂਰਾ ਕਰ ਸਕੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਅੱਜ ਮੈਂ ਤੁਹਾਡੀ ਹਾਜ਼ਰੀ ਵਿੱਚ ਹਾਂ ਅਤੇ ਇਹ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਅਨੁਗ੍ਰਹਿ ਦੇ ਨਾਲ ਹਰ ਰੋਜ਼ ਪ੍ਰਾਰਥਨਾ ਕਰਾਂਗਾ, ਤਾਂ ਜੋ ਤੁਸੀਂ ਮੇਰੇ ਲਈ ਜੋ ਭਵਿੱਖਬਾਣੀਆਂ ਕੀਤੀਆਂ ਹਨ ਉਹ ਸੱਚ ਹੋਣ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।